ਅਫਗਾਨ ਕਹਿੰਦੇ ਨੇ ਕਿ ਵੱਡਾ ਘੱਲੂਘਾਰਾ ਰੁਕਵਾਉਣ ਦੀ ਖਾਤਰ ਸਿੰਘਾਂ ਸਰਦਾਰਾਂ ਨੇ ਅਬਦਾਲੀ ਅੱਗੇ ਨੱਕ ਰਗੜੇ ਤੇ ਆਪਣੀਆਂ ਦਸਤਾਰਾਂ ਉਹਦੇ ਕੋਲ ਰੱਖੀਆਂ। ਇਹ ਕਹਿਣਾ ਹੈ ਪਿਛਲੇ ਦਿਨੀ ਅਪਲੋਡ ਕੀਤੀ ਗਈ ਇੱਕ ਵੀਡੀਓ ਸਿੰਘ ਮਾਰਿਆਂ ਨਾ ਮੁੱਕੇ ਦੇ ਵਿੱਚ ਇੱਕ ਦਰਸ਼ਕ ਦਾ। ਇਹਦੇ ਵਿੱਚ ਕਿੰਨਾ ਕੁ ਸੱਚ ਏ, ਆਓ ਜਾਣੀਏ। ਜਿਹੜੀ ਘਟਨਾ ਦਾ ਜ਼ਿਕਰ ਅਫਗਾਨ ਕਰ ਰਹੇ ਨੇ ਕਿ ਸੰਨ ਸਤਾਰਾਂ ਸੌ ਬਾਹਠ ਦੇ ਘੱਲੂਘਾਰੇ ਦੇ ਵਿੱਚ ਸਿੱਖਾਂ ਦੇ ਨੱਕ ਰਗੜੇ, ਜੇ ਇਹਦੇ ਵਿੱਚ ਜ਼ਰਾ ਮਾਤਰ ਵੀ ਸੱਚਾਈ ਹੁੰਦੀ ਤੇ ਤੀਹ ਤੋਂ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਮੈਦਾਨੀ ਜੰਗ ਵਿੱਚ ਸ਼ਹੀਦ ਨਾ ਹੁੰਦੇ। ਦੂਜੀ ਗੱਲ, ਸਰਦਾਰ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਕਦੇ ਨਾ ਲਿਖਦੇ, ਜਿਨ੍ਹਾਂ ਦੇ ਪਿਤਾ ਸਰਦਾਰ ਰਾਏ ਸਿੰਘ ਇਸ ਜੰਗ ਵਿੱਚ ਜੂਝੇ ਸੀ, ਕਿ ਜਦੋਂ ਆਹਲੂਵਾਲੀਏ ਸਰਦਾਰ ਦੇ ਸਾਰੇ ਸਰੀਰ ਦੇ ਉੱਤੇ ਫੱਟ ਲੱਗੇ ਤੇ ਕੋਲ ਖੜੇ ਉਹਨਾਂ ਦੇ ਅੰਗਪਾਲ ਨੇ ਘੋੜੇ ਦੀ ਚਾਬਕ ਮਾਰ ਕੇ ਆਹਲੂਵਾਲੀਏ ਸਰਦਾਰ ਨੂੰ ਮੈਦਾਨੇ ਜੰਗ ਵਿੱਚੋਂ ਬਾਹਰ ਕੱਢਣਾ ਚਾਹਿਆ, ਤਾਂ ਫੌਜਾਂ ਦੇ ਜਰਨੈਲ ਦੇ ਬੋਲ ਸੀ ਕਿ ਪੰਥ ਸੁਣੈ ਹਮ ਕੋ ਕਰੈ ਠੱਠਾ, ਘੋੜਾ ਕੁਦਾਈ ਜੱਸਾ ਸਿੰਘ ਨੱਠਾ, ਪੰਥ ਹਮੈ ਪਾਤਸ਼ਾਹ ਬਣਾਇਓ, ਤੁਮ ਚਾਹਤ ਹਮ ਗੀਦੀ ਬਣਾਇਓ। ਉਹ ਤੂੰ ਮੈਨੂੰ ਕਾਇਰ ਬਣਾਉਣਾ ਚਾਹੁੰਦਾ, ਮੈਂ ਮੈਦਾਨੇ ਜੰਗ ਵਿੱਚੋਂ ਨੱਠਾਂ, ਮੈਨੂੰ ਖਾਲਸੇ ਪੰਥ ਨੇ ਪਾਤਸ਼ਾਹ ਬਣਾਇਆ ਏ। ਜਦੋਂ ਸ਼ਾਮਾਂ ਦੇ ਵੇਲੇ ਸ਼ਹੀਦਾਂ ਦੀ ਅਰਦਾਸ ਹੁੰਦੀ ਆ ਤੇ ਇੱਕ ਕਲਗੀਧਰ ਦਾ ਮਹਾਨ ਮਰਜੀਵੜਾ ਸਿੱਖ ਕਹਿੰਦਾ, ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਈ। ਖੋਟ ਖੋਟ ਝੜ ਗਈ, ਤਤ ਖਾਲਸਾ ਬਾਕੀ ਰਹਿ ਗਿਆ, ਹੁਣ ਅਬਦਾਲੀ ਨਾਲ ਸਿੱਝਾਂਗੇ। ਜੇ ਪੱਗਾਂ ਰੱਖੀਆਂ ਹੁੰਦੀਆਂ, ਜੇ ਨੱਕ ਰਗੜੇ ਹੁੰਦੇ ਤੇ ਕਲਗੀਧਰ ਦੇ ਪੁੱਤ ਨਮੋਸ਼ੀ ਨਾਲ ਮਰ ਜਾਂਦੇ। ਘੱਲੂਘਾਰੇ ਤੋਂ ਤਿੰਨਾਂ ਮਹੀਨਿਆਂ ਦੇ ਬਾਅਦ ਹਰਨੂਲਗੜ੍ਹ ਦੀ ਲੜਾਈ ਦੇ ਵਿੱਚ ਸਿੱਖਾਂ ਨੇ ਲక్ష్ਮੀ ਨਰਾਇਣ ਨੂੰ ਭਾਂਜ ਦੇ ਕੇ ਸਰਹੰਦ ਦੇ ਸੂਬੇਦਾਰ ਨੂੰ ਹਰਾਇਆ। ਉਸੇ ਸਾਲ ਘੱਲੂਘਾਰੇ ਤੋਂ ਅੱਠਾਂ ਮਹੀਨਿਆਂ ਦੇ ਬਾਅਦ ਦੀਵਾਲੀ ਸੰਨ ਸਤਾਰਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੂੰ ਪਿਪਲੀ ਸਾਹਿਬ ਦੀ ਜੰਗ ਦੇ ਵਿੱਚ ਹਰਾਇਆ ਤੇ ਰਾਤ ਦੇ ਹਨੇਰੇ ਵਿੱਚ ਅਬਦਾਲੀ ਭੱਜਣ ਲਈ ਮਜਬੂਰ ਹੋਇਆ। ਸੰਨ ਸਤਾਰਾਂ ਸੌ ਤਰੇਹਠ ਦੇ ਵਿੱਚ ਅਫਗਾਨਾਂ ਦੇ ਕਬਜ਼ੇ ਵਾਲੇ ਕਸੂਰ ਦੇ ਉੱਤੇ ਸਰਦਾਰ harisinghbhangi ਆਹਲੂਵਾਲੀਏ ਸਰਦਾਰ ਤੇ ਰਾਮਗੜ੍ਹੀਆਂ ਨੇ ਇਕੱਠੇ ਹੋ ਕੇ ਹਮਲਾ ਕੀਤਾ ਤੇ ਉਸਮਾਨ ਖਾਨ ਨੂੰ ਦੰਡ ਦਿੱਤਾ। ਸੰਨ ਸਤਾਰਾਂ ਸੌ ਤਰੇਹਠ ਦੇ ਨਵੰਬਰ ਮਹੀਨੇ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਨੇ ਅਬਦਾਲੀ ਦੇ ਵੱਡੇ ਸੈਨਾਪਤੀ ਜਹਾਨ ਖਾਨ ਨੂੰ ਹਰਾਇਆ ਤੇ ਉਹਦੀਆਂ ਬੇਗਮਾਂ ਨੂੰ ਬੰਦੀ ਪਾਇਆ, ਬਾਅਦ ਵਿੱਚ ਰਿਹਾ ਵੀ ਕੀਤਾ। ਸਾਲ ਚੜ੍ਹਿਆ ਸਤਾਰਾਂ ਸੌ ਚੌਂਹਠ, ਸਿੱਖਾਂ ਨੇ ਸਰਹੰਦ ਨੂੰ ਮਿੱਟੀ ਵਿੱਚ ਰੋਲ ਕੇ ਰੱਖ ਦਿੱਤਾ, ਜੈਨ ਖਾਨ ਮਾਰਿਆ ਗਿਆ। ਇਸੇ ਹੀ ਸਮੇਂ ਦੇ ਦੌਰਾਨ ਸਿੱਖਾਂ ਨੇ ਮਲੇਰਕੋਟਲੇ ਤੇ ਹਮਲਾ ਕੀਤਾ, ਕਬਜ਼ਾ ਨਹੀਂ ਕੀਤਾ ਪਰ ਈਨ ਜ਼ਰੂਰ ਮਨਾਈ, ਕਿਉਂਕਿ ਸਿੱਖ ਹਾ ਦਾ ਨਾਰਾ ਅੱਜ ਵੀ ਆਪਣੇ ਸਿਰ ਦੇ ਉੱਤੇ ਰੱਖੀ ਬੈਠੇ ਸੀ। ਸਰਹੰਦ ਫਤਿਹ ਤੋਂ ਬਾਅਦ ਕਲਗੀਧਰ ਦੇ ਮਹਾਨ ਚਾਲੀ ਹਜ਼ਾਰ ਯੋਧੇ ਇਕੱਠਿਆਂ ਹੋ ਕੇ ਪੂਰਬ ਦੇ ਵੱਲ ਨੂੰ ਵਧੇ ਨੇ। ਅੰਬਾਲਾ, ਜਗਾਧਰੀ, ਸਹਾਰਨਪੁਰ, ਚੰਦੌਸੀ, ਦਿਓਬੰਦ, ਨਜੀਬਾਬਾਦ, ਗੜ੍ਹਮੁਕਤੇਸ਼ਵਰ, ਚੰਦੌਸੀ, ਜਲਾਲਾਬਾਦ ਨੂੰ ਫਤਿਹ ਕਰਕੇ ਜੈਪੁਰ ਤੱਕ ਮਾਰਾ ਮਾਰ ਆਉਂਦੇ ਨੇ। ਇਸੇ ਹੀ ਸਾਲ ਸਰਦਾਰ harisinghbhangi ਡੇਰਾ ਜਾਤ, ਖੁਸ਼ਾਬ, ਚਨਿਓਟ ਦੇ ਉੱਤੇ ਖਾਲਸੇ ਪੰਥ ਦੇ ਝੰਡੇ ਗੱਡੇ। ਸਾਲ ਆਇਆ ਸੰਨ ਸਤਾਰਾਂ ਸੌ ਪੈਂਹਠ, ਜਦੋਂ ਕਲਗੀਧਰ ਦੇ ਮਹਾਨ ਜਰਨੈਲਾਂ ਨੇ ਸੋਲਾਂ ਅਪ੍ਰੈਲ ਸੰਨ ਸਤਾਰਾਂ ਸੌ ਪੈਂਹਠ ਵਾਲੇ ਦਿਨ ਲਾਹੌਰ ਦੇ ਸੰਮਣ ਬੁਰਜ ਉੱਤੇ ਖਾਲਸੇ ਰਾਜ ਦਾ ਝੰਡਾ ਗੱਡਿਆ। ਘੱਲੂਘਾਰੇ ਸੰਨ ਸਤਾਰਾਂ ਸੌ ਬਾਹਠ ਤੋਂ ਲੈ ਕੇ ਲਾਹੌਰ ਫਤਿਹ ਤੱਕ ਸਵਾ ਤਿੰਨਾਂ ਸਾਲਾਂ ਦੇ ਵਿੱਚ ਸਿੱਖਾਂ ਨੇ ਕਿਹੜੇ-ਕਿਹੜੇ ਮੋਰਚੇ ਫਤਿਹ ਕੀਤੇ, ਇਹਦੇ ਸੌ ਐਪੀਸੋਡ ਬਣ ਸਕਦੇ ਨੇ। ਜੁੜੇ ਰਹੋ ਇਸ ਲੜੀ ਦੇ ਨਾਲ। ਕਿਵੇਂ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।